ਅਨੁਗਾਂ ਕਨਿਤਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਇੱਕ ਕੋਈ 35 ਜਨੇ ਜਿਹੜੇ ਸ਼ੰਭੂ ਤੇ ਖਲੋਰੀ ਬਾਰਡਰ ਸਾਡੇ ਕਿਸਾਨ ਜਥੇਬੰਦੀ ਦੇ ਵੀਰ ਜਿਹੜੇ ਕੱਲ ਦਿੱਲੀਓਂ ਮੋੜ ਰਹੇ ਸੀ ਰਾਤ ਉਹਨਾਂ ਦਾ ਕਿਤੇ ਵਾਪਸ ਆਉਂਦੇ ਐਕਸੀਡੈਂਟ ਹੋਇਆ ਔਰ ਜਿਹਦੇ ਚ 27 ਤੋਂ 9 ਜੀ ਕਾਫੀ जख्मी ਹੋਏ ਆ ਅਜੂਨਾ ਦਾ ਪਤਾ ਲੈਣ ਵਾਸਤੇ ਅਸੀਂ ਇੱਥੇ ਹਸਪਤਾਲ ਆਏ ਸਾਂ ਕਿਉਂਕਿ ਜਦੋਂ ਅੱਜ ਜਿਵੇਂ ਇਹ ਐਕਸੀਡੈਂਟ ਹੋੰਦਾ ਸਾਡੇ ਸਰਪੰਚ ਸਾਹਿਬ ਜਤਿੰਦਰ ਸਿੰਘ ਨੇ ਤਲਵੰਡੀ ਦੇ ਸਰਦਾਰ ਸੋਮਾਣੇ ਨੇ ਮੈਨੂੰ ਇਨਫੋਰਮ ਕੀਤਾ ਅਸੀਂ ਨਾਲ ਹੀ ਹਸਪਤਾਲ 'ਚ ਫੋਨ ਕਰਕੇ ਇਹ ਤਿਆਰੀ ਰੱਖੀ ਕਿ ਜਿਵੇਂ ਇਹ ਪੇਸ਼ੈਂਟ ਇੱਥੇ ਪਹੁੰਚਣਗੇ ਕਿਸਾਨ ਵੀਰ ਇੱਥੇ ਪਹੁੰਚਣਗੇ ਇਹਨਾਂ ਨੂੰ ਇਮੀਡੀਏਟਲੀ ਫੌਰੀ ਤੌਰ ਤੇ ਮੈਡੀਕਲ ਏਡ ਦਿੱਤੀ ਜਾਣੀ ਚਾਹੀਦੀ ਔਰ ਦੋ ਮੈਂਬਰ ਪੇਸ਼ੈਂਟਸ ਨੂੰ ਮਿਲ ਕੇ ਆਇਆ ਦੋ ਤਿੰਨ ਦੇ ਵੈਸੇ ਜਾਨੀ ਆਊਟ ਆਫ ਡੇਂਜਰ ਨੇ ਮਗਰ ਜਰੂਰ ਕਿਸੇ ਦੀ ਬਾਤ ਦੇ 70 ਜਿਆਦਾ 100 ਤੇ 60 ਜਿਆਦਾ ਉਹਦਾ ਟ੍ਰੀਟਮੈਂਟ ਜੂ ਬੈਸਟ ਹੈ ਉਹ ਡਾਕਟਰ ਸਾਹਿਬ ਉਹਨਾਂ ਦੀ ਟੀਮ ਕਰਦੀ ਹੈ ਔਰ ਪੂਰਾ ਧਿਆਨ ਦਿੱਤਾ ਜਾ ਰਿਹਾ ਪੂਰਾ ਕੇਅਰ ਕੀਤਾ ਜਾ ਰਿਹਾ ਔਰ ਮੈਨੂੰ ਹੁਣ ਪਤਾ ਲੱਗਿਆ ਕਿ ਸਾਡੇ ਪ੍ਰਸ਼ਾਸਨ ਦੇ ਵੀ ਅਮਰ ਸਿੰਘ ਜੀ ਬਾਣ ਅੱਜ ਪਹੁੰਚੇ ਨੇ ਚਲੋ ਇਹ ਵੀ ਆਪ ਦੀ ਜ਼ਿੰਮੇਵਾਰੀ ਲਪਾਉਣ ਔਰ ਮਗਰ ਮੈਂ ਪਰਵਾਰਾਂ ਤੋਂ ਸਾਰੇ ਕਿਸਾਨ ਭਰਾਵਾਂ ਨੂੰ ਇਸ ਗੱਲ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਹੁਤ ਵਧੀਆ ਬੈਸਟ ਜੋ ਕੇਅਰ ਮਿਲ ਸਕਦੀ ਹੈ ਉਹ ਦਿੱਤੀ ਜਾ ਰਹੀ ਹੈ ਔਰ ਡਾਕਟਰ ਸਾਹਿਬ ਉਹਨਾਂ ਦੀ ਟੀਮ ਆਪ ਉਸ ਵੱਲ ਧਿਆਨ ਦੇ ਰਹੀ ਹੈ ਔਰ ਮੇਰੀ ਅੱਜ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਪੰਡ ਦਾ ਮੁਆਵਜ਼ਾ ਬਾਤ ਤੋਂ ਬਾਤ ਜੋ ਮਦਦ ਹੈ ਕਿ ਕਈਆਂ ਦੀ ਸ਼ਾਮ ਐਮਪੁਟੇਸ਼ਨ ਦੀ ਗੱਲ ਚੱਲ ਰਹੀ ਹੈ ਕਿ ਬਾਹ ਕੱਟੀ ਜਾਊਗੀ ਸੋ ਉਹਨਾਂ ਦੀ ਪਰਮਨੈਂਟ ਡਿਸੇਬਿਲਿਟੀ ਪਰਮਨੈਂਟ ਹੈਂਡੀਕੈਪ ਹੋ ਜਾਣਾ ਸੋ ਉਹਨਾਂ ਨੂੰ ਕਿਤੇ ਨਾ ਕਿਤੇ ਪਰਿਵਾਰਾਂ ਨੂੰ ਨੌਕਰੀ ਔਰ ਜੋ ਬਣਦਾ ਉਹਨਾਂ ਦਾ ਮੁਆਵਜ਼ਾ ਹੈ ਮਾਲ ਹੈ ਉਹ ਜ਼ਰੂਰ ਦੇਣਾ ਚਾਹੀਦਾ ਇਹ ਮੇਰੀ ਭਗਵੰਤ ਮਾਨ ਨੂੰ ਬੇਨਤੀ ਹੈ ਔਰ ਮੈਂ ਚਾਹੂੰਗਾ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਜਿਵੇਂ ਨਗਰ ਆਲੇ ਦੁਆਲੇ ਦੇ ਨਗਰ ਸਾਰੇ ਇਕੱਠੇ ਹੋਏ ਆ ਧਿਆਨ ਦੇ ਰਹੇ ਆ ਪੇਸ਼ੰਟ ਜ਼ਾਤਿਆਨ ਕਰ ਰਿਹਾ ਅਸੀਂ ਸਾਰੇ ਇਸ ਗੱਲ ਤੇ ਚਿੰਤਿਤ ਹੈ ਤੇ ਮੈਂ ਫੇਰ ਅਸ਼ੂਰ ਕਰਦਾ ਕਿ ਵਧੀਆ ਤੇ ਫੁੱਲ ਕੇਅਰ ਗੁਰਰਾਮਦਾਸ ਹਸਪਤਾਲ ਵੱਲੇ ਚ ਕੀਤਾ ਜਾ ਰਿਹਾ ਔਰ ਮੇਰੇ ਸ਼ਰੂਪ ਨੇ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ ਉਹਨਾਂ ਨੇ ਵੀ ਅਸ਼ੂਰ ਕੀਤਾ ਕਿ ਅਸੀਂ ਵਧੀਆ ਫੁੱਲ ਕੇਅਰ ਕਰਾਂ ਬਹੁਤ ਬਹੁਤ